हां हां जी जे आपा अप्रैल ਦੇ ਮਹੀਨੇ ਦੀ ਗੱਲ ਕਰਦੇ ਆ ਤਾਂ ਪਿਛਲੇ ਮਹੀਨੇ ਜਿਹੜੇ ਟੈਂਪਰੇਚਰਸ ਨੇ ਉਹਦੇ ਵਿੱਚ ਕਾਫੀ ਆਪਾਂ ਦੇਖਦੇ ਆ ਚੇਂजेस ਰਿਕਾਰਡ ਕੀਤੀਆਂ ਗਈਆਂ ਇਸ ਵਾਰੀ ਪਰ ਫਿਰ ਵੀ ਜਿਹੜਾ April ਹੈ ਉਹ ਕੰਪੈਰੀਟਿਵਲੀ ਠੰਡਾ ਰਿਹਾ ਇਸ ਵਾਰੀ ਕਿਉਂਕਿ ਆਪਾਂ ਦੇਖਦੇ ਆ ਕਿ ਕਣਕ ਦੀ ਵਾਢੀ ਵੀ ਕਾਫੀ ਡਿਲੇ ਹੋ ਚੁੱਕੀ ਹੈ ਕਿਉਂਕਿ ਜਿਹੜਾ ਜਿਹੜੇ ਪੱਛਮੀ ਚੱਕਰਵਾਤ ਹੈ ਉਹਨਾਂ ਦੀ ਜਿਹੜਾ ਆਗਮਨ ਹੈ ਉਹ April ਦੇ ਵਿੱਚ ਕਾਫੀ ਰਿਹਾ ਜਿਸ ਦੇ ਕਰਕੇ ਕਿ ਆਪਾਂ ਦੇਖ ਸਕਦੇ ਆ ਕਿ ਸਾਡਾ ਜਿਹੜਾ ਅ ਦਿਨ ਦਾ ਤਾਪਮਾਨ ਜਿਹਨੂੰ ਆਪਾਂ ਵੱਧ ਵੱਧ ਟੈਂਪਰੇਚਰ ਮੈਕਸਿਮ ਟੈਂਪਰੇਚਰ ਕਹਿੰਦੇ ਆ ਉਹ 1 ਡਿਗਰੀ ਜਿਹੜਾ ਨਾਰਮਲ ਤੋਂ ਘਟ ਰਿਹਾ ਸੀਗਾ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਆ ਉਹ ਆਲਮੋਸਟ 1 ਡਿਗਰੀ ਵੱਧ ਰਿਹਾ ਸੀ ਸੋ ਮਤਲਬ ਬਹੁਤ ਜ਼ਿਆਦਾ ਵੇਰੀਏਸ਼ਨ ਇਸ ਵਾਰੀ ਅਪ੍ਰੈਲ ਦੇ ਵਿੱਚ ਨਹੀਂ ਦੇਖੀ ਗਈ ਪਰ ਜਿਸ ਤਰ੍ਹਾਂ ਹੀ ਆਪਾਂ ਦੇਖਦੇ ਹੈਗੇ ਆ ਕਿ ਮਈ ਦਾ ਮਹੀਨਾ ਸਟਾਰਟ ਹੋਇਆ ਹੈ ਤਾਂ ਪਹਿਲੀ ਮਈ ਨੂੰ ਸਾਡੇ ਕੋਲ 29.6 ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਤਾਂ ਇੱਕਦਮ ਸ਼ੂਟ ਅਪ ਹੋ ਕੇ 2 ਮਈ ਨੂੰ ਸਾਡੇ ਕੋਲ 34 ਡਿਗਰੀ ਦਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੋ ਇੱਕਦਮ ਜਿਹੜਾ 4-5 ਡਿਗਰੀ ਦਾ ਮਤਲਬ ਆ ਉਹਦੀ ਵਡੌਤਰੀ ਹੋਈ ਹੈ ਟੈਂਪਰੇਚਰ ਦੇ ਵਿੱਚ ਇਹ ਇੰਡੀਕੇਸ਼ਨ ਕਰ ਰਿਹਾ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੀਟ ਵੇਵ ਹੈ ਪਰਸਿਸਟ ਕਰ ਸਕਦੀ ਹੈ ਸੋ ਇੱਕਦਮ ਇੰਨਾ ਟੈਂਪਰੇਚਰ ਚੇਂਜ ਹੋਣ ਦੇ ਨਾਲ ਕੁਝ ਪ੍ਰੈਸ਼ਰ ਦੇ ਵਿੱਚ ਵੀ ਚੇਂਜਸ ਰਿਕਾਰਡ ਕੀਤੀਆਂ ਗਈਆਂ ਜਿਦੇ ਕਰਕੇ ਜੀ ਆਪਾਂ ਦੇਖਦੇ ਹਾਂ ਕਿ ਹਲਕੀ ਜਿਹੜੀ ਬੱਦਲਵਾਈ ਹੈ ਉਹ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚ ਰਿਕਾਰਡ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਹੀਟ ਵੇਵ ਦਾ ਜਿਹੜੀ ਪ੍ਰੈਡਿਕਸ਼ਨ ਆਈਐਮਡੀ ਵੱਲੋਂ ਦਿੱਤੀ ਗਈ ਹੈ ਉਹਦੇ ਵਿੱਚ ਆਉਣ ਵਾਲੇ ਜਿਹੜੇ ਹਲੇ ਮਤਲਬ ਆਪਾਂ ਕਹਿ ਸਕਦੇ ਆ 5-7 ਦਿਨਾਂ ਟੈਂਪਰੇਚਰ ਜਿਹੜੇ ਵਧਣ ਦੀ ਸੰਭਾਵਨਾ ਹੈਗੀ ਹੈ ਹਾਂ ਜਿਹਦੇ ਨਾਲ ਕੀ ਜਿਵੇਂ ਹੁਣ ਸਾਡੇ ਕੋਲ 34 ਡਿਗਰੀ ਜਿਸ ਤਰ੍ਹਾਂ ਕੱਲ ਰਿਕਾਰਡ ਕੀਤਾ ਗਿਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਹੋਰ ਵੀ ਵੱਧ ਸਕਦਾ ਹੈ ਜਿਹਦੇ ਨਾਲ ਕੀ ਜੜਾ ਗਰਮੀ ਦਾ ਪਰਕੋਟ ਆਉ ਜਾਰੀ ਰਹੇਗਾ ਉਹਨਾਂ ਜਿਹੜੇ ਲੋਕ ਬਾਹਰ ਕੰਮ ਕਰਦੇ ਨੇ ਉਹਨਾਂ ਨੂੰ ਕੀ ਸਲਾਹ ਆ ਜਿਹੜੇ ਲੋਕ ਜਿਹੜੇ ਨੇ ਲੇਬਰ ਵਗੈਰਾ ਕਰਦੇ ਜਿਹੜੇ ਹਾਂਜੀ ਦੇਖੋ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਅਪ੍ਰੈਲ ਦਾ ਮਹੀਨਾ ਜਿਹੜਾ ਉਹ ਕਾਫੀ ਠੰਡਾ ਰਿਹਾ ਤੇ ਜਿਹੜੀਆਂ ਕਣਕ ਦੀਆਂ ਵਾਢੀਆਂ ਉਹ ਲੇਟ ਹੋਈਆਂ ਨੇ ਸੋ ਹੁਣ ਜਿਹੜਾ ਆਹ ਟਾਈਮ ਹੈਗਾ ਕਣਕ ਦੀਆਂ ਵਾਢੀਆਂ ਚੱਲ ਰਹੀਆਂ ਨੇ ਜਾਂ ਕਿਤੇ ਕਿਤੇ ਉਹਦੀ ਥਰਸ਼ਿੰਗ ਵੀ ਹੋ ਰਹੀ ਸੋ ਜਿਹੜੇ ਕੰਮ ਇਹ ਇਹਨਾਂ ਦਿਨਾਂ ਦੇ ਵਿੱਚ ਕੰਮ ਕਰ ਰਹੇ ਨੇ ਬਾਹਰ ਜਿਵੇਂ ਕੋਈ ਵਾਡੀ ਕਰ ਰਿਹਾ ਕੋਈ ਕਹਾਈ ਕਰ ਰਿਹਾ ਤਾਂ ਉਹਨਾਂ ਨੂੰ ਆਪਣਾ ਜਿਹੜਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿਉਂਕਿ ਜਿੰਨੀ ਜਿਵੇਂ ਇੰਨਾ ਜ਼ਿਆਦਾ ਹੀਟ ਵੇਵ ਦਾ ਇਫੈਕਟ ਆ ਰਿਹਾ ਤਾਂ ਉਹਦਾ ਜਿਹੜਾ ਆਪਣਾ ਹਿਊਮਨ ਬਾਡੀ ਤੇ ਵੀ ਉਹਦਾ ਇਫੈਕਟ ਦੇਖਣ ਨੂੰ ਮਿਲ ਸਕਦਾ ਸੋ ਉਹਨਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਸਿਰ ਹੈ ਉਹਨੂੰ ਕਵਰ ਕਰਕੇ ਰੱਖਣ ਥੋੜੀ ਥੋੜੀ ਦੇਰ ਬਾਅਦ ਪਾਣੀ ਪੀਂਦੇ ਰਹਿਣ ਜਿਵੇਂ ਸਵੇਰ ਵੇਲੇ ਹੀ ਜਿਹੜਾ ਆਪਣਾ ਕੰਮ ਹੈ ਉਹ ਮੁਕਾ ਲੈਣ ਜੇ ਦੁਪਹਿਰ ਵੇਲੇ ਜਿਵੇਂ ਜੇ ਆਪਾਂ ਕਹਿ ਸਕਦੇ ਹਾਂ ਕਿ 12 ਤੋਂ 3 ਵਜੇ ਤੱਕ ਤਾਂ ਜਿਹੜਾ ਟਾਈਮ ਹੁੰਦਾ ਉਹ ਬਹੁਤ ਜ਼ਿਆਦਾ ਹੀਟ ਵੇਵ ਉਹ ਉਸ ਟਾਈਮ ਦੇ ਵਿੱਚ ਰਹਿੰਦੀ ਹੈ ਸੋ ਉਦੋਂ ਥੋੜਾ ਜਿਹਾ ਆਪਣਾ ਜਿਹੜਾ ਰੈਸਟ ਕਰ ਸਕਦੇ ਆ ਤੇ ਫਿਰ ਜਿਹੜਾ ਬਾਕੀ ਕੰਮ ਆ ਉਹ ਸ਼ਾਮ ਨੂੰ ਕੀਤਾ ਜਾ ਸਕਦਾ ਮੰਨ ਲਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰਮੀ ਦੀ ਜਿਹੜੀ ਮਾਰ ਲੋਕਾਂ ਨੂੰ ਸਹਣੀ ਪੈ ਸਕਦੀ ਹੈ ਹਾਂਜੀ ਬਿਲਕੁਲ ਜਿਸ ਤਰ੍ਹਾਂ ਹੀਟ ਵੇਵ ਦਾ ਇਫੈਕਟ ਹੈਗਾ ਉਹਦਾ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਸਾਰੇ ਜਿਹੜੇ ਆਪਣੇ ਤੰਦੇ ਆ ਉਲਿਕਣੇ ਚਾਹੀਦੇ ਆ ਤੇ ਇਹ ਹੈ ਕਿ ਜਿਵੇਂ ਹੁਣ ਮੌਸਮ ਸਾਫ ਰਹਿਣ ਦੀ ਸੰਭਾਵਨਾ ਹੈਗੀ ਆ ਤਾਂ ਵੱਢੀ ਜਿਹੜੀ ਆ ਉਹ ਖਤਮ ਕਰ ਲੈਣੀ ਚਾਹੀਦੀ ਇਹਨਾਂ ਦਿਨਾਂ ਦੇ ਵਿੱਚ ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਕਣਕ ਦਾ ਨਾਲੜਾ ਆ ਉਹਨੂੰ ਅੱਗ ਲਾਉਣ ਤੋਂ ਜ਼ਰੂਰ ਪ੍ਰੇਰਿਤ ਕੀਤਾ ਜਾਵੇ ਕਿਉਂਕਿ ਪਹਿਲਾਂ ਹੀ ਦੇਖੋ ਟੈਂਪਰੇਚਰਸ ਇੰਨੇ ਜ਼ਿਆਦਾ ਰਾਈਜ਼ ਹੋ ਚੁੱਕੇ ਨੇ ਤੇ ਜੇ ਅੱਗ ਲਾਉਂਦੇ ਨੇ ਤਾਂ ਉਹਦੇ ਨਾਲ ਹੋਰ ਟੈਂਪਰੇਚਰ ਵਧਣ ਦੀ ਸੰਭਾਵਨਾ ਹੋ ਜਾਂਦੀ ਹੈ ਕਿਉਂਕਿ ਇੱਕਦਮ ਜਿਹੜੀ ਮਤਲਬ ਸੁੱਕਾ ਬਾਲਣ ਹੁੰਦਾ ਉਹਨੂੰ ਅੱਗ ਲੱਗਦੀ ਆ ਤਾਂ ਇੱਕਦਮ ਟੈਂਪਰੇਚਰਸ ਦੇ ਵਿੱਚ ਫੇਰ ਇਫੈਕਟ ਆਂਦਾ ਸੋ ਇਨਾਤੀਸਾਂ ਦਾ ਧਿਆਨ ਰੱਖਿਆ ਜਾਵੇ ਬਾਕੀ ਜਿਸ ਤਰ੍ਹਾਂ ਜਾਨਵਰ ਨੇ ਕੋਈ ਪੰਛੀ ਨੇ ਉਹਨਾਂ ਲਈ ਵੀ ਪਾਣੀ ਆਪਾਂ ਜਗਾ ਜਗਾ ਕੇ ਤੇ ਰੱਖ ਸਕਦੇ ਹੈਗੇ ਆ ਤਾਂ ਕਿ ਉਹਨਾਂ ਨੂੰ ਜਿਹੜਾ ਪਾਣੀ ਆ ਮੁਹਾਇਆ ਕੀਤਾ ਜਾਵੇ ਤੇ ਹਰ ਪੱਖੋਂ ਵੀ ਸਾਨੂੰ ਜਿਹੜਾ ਆਉਣ ਵਾਲਾ ਟਾਈਮ ਹੈ ਜਿਹਦੇ ਚ ਸਾਨੂੰ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਨੇ ਉਹਦੇ ਵਿੱਚ ਹਰ ਪੱਖੋਂ ਹੀ ਸਾਨੂੰ ਆਪਣਾ ਜਿਹੜਾ ਧਿਆਨ ਆ ਉਹ ਰੱਖਣ ਦੀ ਲੋੜ ਹੈ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par